ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Punjab ਦੇ ਵਿੱਚ ਇੱਕ ਵਾਰ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਹੈ, ਜਿੱਥੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਭਾਵੇਂ punjab ਦੇ ਵਿੱਚ ਕੋਈ ਵੀ ਪਾਰਟੀ ਹੋਵੇ, ਉਹਦੇ ਵੱਲੋਂ ਜਿਹੜਾ ਵੱਖ-ਵੱਖ ਤਰ੍ਹਾਂ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਆਪਣੇ ਹਰੇਕ ਤ- ਮਾਧਿਅਮ ਦੇ ਨਾਲ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਦੇ ਜੋਨ ਆਰਿਫ਼-ਕੇ ਦੀ ਗੱਲ ਕਰਦੇ ਤੇ ਇੱਥੋਂ ਵੀ ਆਮ ਆਦਮੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਜੋਨ ਆਰਿਫ਼-ਕੇ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਜਿਹੜਾ ਕੈਂਡੀਡੇਟ ਹੈ ਬਲਾਕ ਜ਼ੋਨ ਅ, ਜਿਹੜਾ ਆਰਿਫ਼-ਕੇ ਆਉਂਦਾ ਬਲਾਕ ਦਾ, ਜਤਿੰਦਰ ਕੌਰ ਜੀ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਿਹੜਾ ਅੱਜ ਉਹਨਾਂ ਦੇ ਜਿਹੜੇ ਉਮੀਦਵਾਰ ਹੈਗੇ ਆ ਬਾਕੀ ਜਿਹੜੇ ਅ, ਅੱਜ ਪ੍ਰਚਾਰ ਕੀਤਾ ਜਾ ਰਿਹਾ। ਆਪਾਂ ਇੱਕ ਵਾਰੀ ਅ, ਤੁਹਾਨੂੰ ਗੱਲਬਾਤ ਸਾਰੀ ਕਰਾ ਲਾਂਗੇ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੇਖੋ ਜੀ, ਡੋਰ ਟੂ ਡੋਰ ਕਰ ਰਹੇ ਹਾਂ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਪਿੰਡ ਵੱਲੋਂ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਰਣਬੀਰ ਸਿੰਘ ਭੁੱਲਰ ਦਾ, ਜਿਨ੍ਹਾਂ ਸਾਨੂੰ ਪੜ੍ਹੇ ਲਿਖੇ ਤੇ ਸੂਝਵਾਨ ਉਮੀਦਵਾਰ ਦਿੱਤੇ ਆ ਜੀ।
ਹਾਂਜੀ, ਠੀਕ
ਠੀਕ ਆ, ਤੇ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਇੱਥੋਂ ਵੱਧ ਤੋਂ ਵੱਧ ਲੀਡ ਦਾ ਇੱਕ ਜਿਤਾ ਕੇ ਤੇ ਆਮ ਆਦਮੀ ਪਾਰਟੀ ਦੀ ਝੋਲੀ ਸੀਟ ਪਾਵਾਂਗੇ
ਠੀਕ ਹੈ ਜੀ। ਤੇ ਜਿਸ ਤਰ੍ਹਾਂ ਅੱਜ ਦੂਸਰਾ ਦਿਨ ਹੈ ਪ੍ਰਚਾਰ ਦਾ, ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਤਾਂ ਅ, ਤੁਸੀਂ ਜਿਹੜੇ ਸਾਰੇ ਜਿਹੜੇ ਇੱਥੋਂ ਅ, ਜਿਹੜੇ ਉਮੀਦਵਾਰ ਅ, ਜਾਂ ਆਪਣਾ ਕਹਿ ਸਕਦੇ ਹੋ ਅਹੁਦੇਦਾਰ ਉਹ ਪ੍ਰਚਾਰ ਕਰ ਰਹੇ ਹੋ, ਤਾਂ ਕਿਹੜੇ ਕਿਹੜੇ ਪਿੰਡਾਂ ਦੀ ਜੇ ਆਪਾਂ ਗੱਲ ਕਰਦੇ ਜ਼ੋਨ ਦੇ ਵਿੱਚ ਕਿੰਨੇ ਕੁ ਪਿੰਡ ਹੈਗੇ ਜੀ?
ਜੀ। ਜੀ। ਹੂੰ। ਇਸ ਜ਼ੋਨ ਦੇ ਵਿੱਚ ਅੱਠ ਪਿੰਡ ਆ ਜੀ।
ਠੀਕ ਹੈ ਜੀ।
ਠੀਕ ਆ ਜੀ, ਤੇ ਅੱਠਾਂ ਪਿੰਡਾਂ 'ਚੋਂ ਮੰਨ ਲਓ ਵੀ ਅਸੀਂ ਤਕਰੀਬਨ ਹਰ ਰੋਜ਼ ਡੋਰ ਟੂ ਡੋਰ ਕਰਦੇ ਹਾਂ ਤੇ ਬਹੁਤ ਵਧੀਆ ਹੁੰਗਾਰਾ।
ਠੀਕ ਹੈ ਜੀ।
ਅੱਜ ਅਸੀਂ ਪਿੰਡ ਆਰਿਫ਼-ਕੇ ਦਾ ਮਤਲਬ ਵੀ ਕੀਤਾ ਡੋਰ ਟੂ ਡੋਰ ਜੀ ਤੇ ਬੜਾ ਵਧੀਆ ਸਾਨੂੰ।
ਹਾਂਜੀ, ਠੀਕ ਹੈ ਜੀ। ਇਹ ਅ, ਪਹਿਲਾਂ ਦ- ਦੌਲਤਪੁਰਾ ਵੀ ਕੀਤਾ ਜੀ ਇਸ ਤਰ੍ਹਾਂ?
ਹਾਂ, ਦੌਲਤਪੁਰ, ਹਾਂ ਦੌਲਤਪੁਰੇ ਸ- ਆਪਣਾ ਸਰਦਾਰ ਕੁਲਦੀਪ ਸਿੰਘ ਭੁੱਲਰ ਆਏ ਸੀਗੇ ਜੀ।
ਹਾਂ, ਠੀਕ ਹੈ ਜੀ।
ਠੀਕ ਆ, ਉਹਨਾਂ ਨਾਲ ਮੀਟਿੰਗ ਕਰਕੇ ਉੱਥੇ ਉੱਥੇ ਵੀ ਗਏ ਜੀ।
ਠੀਕ ਹੈ ਜੀ।
ਹਾਂ, ਸਰਪ- ਸਰਪੰਚ ਸਾਹਿਬ ਦੇ ਘਰੇ ਤੇ ਉੱਥੋਂ ਕਰਕੇ ਡੋਰ ਟੂ ਡੋਰ ਫਿਰ ਆਰਿਫ਼-ਕੇ ਕੀਤਾ ਜੀ।
ਹੋਰ ਕਿਹੜੇ ਪਿੰਡਾਂ 'ਚ ਪ੍ਰਚਾਰ ਕੀਤਾ ਜੀ ਅੱਜ?
ਅਹ ਆਪਣਾ ਖੜੋਲੇ ਤੇ ਦੌਲਤਪੁਰਾ ਤੇ ਆਰਿਫ਼-ਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਅ, ਪੂਰੀ ਉਮੀਦ ਹੈ ਕਿ ਜਿਹੜਾ ਤੁਸੀਂ ਤੁਹਾਨੂੰ ਜਿਹੜੀ ਜਿੱਤ ਪ੍ਰਾਪਤ ਹੋਊਗੀ?
ਹਾਂ, ਬ- ਬਹੁਤ ਜ਼ਿਆਦਾ ਉਮੀਦ ਆ ਜੀ।
ਠੀਕ ਹੈ ਜੀ।
ਹਾਂ, ਵੱਧ ਤੋਂ ਵੱਧ ਵੋਟਾਂ ਲੈ ਕੇ ਸਰਦਾਰ ਸਾਲ ਸਿੰਘ ਦੇ ਧਰਮ ਪਤਨੀ ਉਹਨਾਂ ਨੂੰ ਸੀਟ ਜਿੱਤਾਂਗੇ ਜੀ।
ਠੀਕ ਹੈ ਜੀ। ਠੀਕ ਹੈ। ਤਾਂ ਮੇਰੇ ਨਾਲ ਚੇਅਰਮੈਨ ਸਰਦਾਰ ਅ, ਬਲਰਾਜ ਸਿੰਘ ਕਟੋਰਾ ਜੀ ਨੇ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ, ਚੋਣ ਪ੍ਰਚਾਰ ਜਿਹੜਾ ਚੱਲ ਰਿਹਾ ਹੈਗਾ।
ਵੇਖੋ, ਮੁੱਖ ਮੰਤਰੀ ਸਾਹਿਬ ਨੇ ਕੰਮ ਹੀ ਸਾਡੇ ਇਦਾਂ ਦੇ ਕਰਤੇ ਆ, ਹਰ ਘਰ ਗੱਲ ਚੱਲਣ ਡਈ ਆ ਵੀ ਮੌਕਾ ਵੇਖਣ ਡਏ ਸੀਗੇ ਲੋਕ ਵੀ ਕਦੋਂ ਆਵੇ ਤੇ ਕਦੋਂ ਫਿਰ ਦੁਬਾਰਾ ਵੋਟਾਂ ਪਾਈਏ।
ਹਾਂਜੀ, ਠੀਕ ਹੈ ਜੀ। ਠੀਕ ਹੈ।
ਸਤਾਈ ਤੋਂ ਉਡੀਕਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਆਹ ਆਪਣਾ ਸੈਮੀ ਫਾਈਨਲ ਆ ਤੇ ਰਿਜ਼ਲਟ ਹੋਣ ਹੀ ਦੇ ਦੇਣੇ ਆ।
ਹਾਂ, ਠੀਕ ਹੈ ਜੀ।
ਜਿੱਤ ਯਕੀਨੀ ਆ, ਨੋ ਡਾਊਟ।
ਠੀਕ ਹੈ।
ਤੇ ਦੂਜੀ ਗੱਲ ਆ, ਜਿਹੜੇ ਸਾਡੇ ਉਮੀਦਵਾਰ ਨੇ ਉਹ ਬਹੁਤ ਵਧੀਆ ਹੈਗੇ ਨੇ ਤੇ ਜਿਹੜਾ ਵਿਕਾਸ ਆ, ਮੁੱਖ ਮੰਤਰੀ ਸਾਹਿਬ ਨੇ punjab ਲੈਵਲ ਦੇ ਕੰਮ ਇੰਨੇ ਕੁ ਕਰਾ ਦਿੱਤੇ ਆ, ਅਸੀਂ ਗਿਣਤੀ ਕਰੀਏ ਤਾਂ ਸਾਨੂੰ ਭੁੱਲ ਜਾਂਦੇ ਆ, ਕਿਉਂਕਿ ਉਹ ਜਾਂ ਤਾਂ ਲਿਸਟ ਬਣਾ ਕੇ ਪੜ੍ਹਨੇ ਪੈਣਗੇ, ਉੱਦਾਂ ਤਾਂ ਸਾਨੂੰ ਯਾਦ ਹੀ ਨਹੀਂ ਰਹਿੰਦੇ ਕੰਮ ਕਿੰਨੇ ਹੋ ਗਏ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਵੱਡੇ ਵੱਡੇ ਸੜਕ ਸੁਰੱਖਿਆ ਫੋਰਸ, ਬਿਜਲੀ, ਤਾਂ ਹੋਰ ਜਿੱਦਾਂ ਪਾਣੀ, ਨਹਿਰਾਂ ਦਾ, ਸੜਕਾਂ ਦੀ ਹੁਣ ਤੁਸੀਂ ਵੇਖਿਆ ਜੇ ਆ ਜਿਹੜੀ ਕਾਇਆ ਕਲਪ ਹੋਣੀ ਆ।
ਹੂੰ, ਹਾਂਜੀ ਹਾਂਜੀ ਹਾਂਜੀ
ਇਸ ਤਰੀਕੇ ਨਾਲ ਮਤਲਬ ਜਿਹੜੇ ਕੰਮ ਆ ਉਹ ਗਿਣਾਏ ਨਹੀਂ ਜਾ ਸਕਦੇ, ਇੰਨੇ ਹੋ ਚੁੱਕੇ ਨੇ।
ਹਾਂਜੀ, ਠੀਕ ਹੈ ਜੀ। ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹੈਗੇ, ਖਾਸ ਤੌਰ ਤੇ ਆਪਾਂ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤੇ ਕਾਫੀ ਜਿਹੜਾ ਇਲਾਕਾ ਪ੍ਰਭਾਵਿਤ ਹੋਇਆ, ਉਹਦੇ ਵਾਸਤੇ ਵੀ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਪੁਰਜੋਰ ਜਿਹੜਾ ਕਹਿ ਰਹੇ ਸੀ ਕੰਮ ਕਰ ਰਹੀ ਸੀ।
ਬਿਲਕੁਲ ਜੀ, ਜਿਹਨੇ ਉਮੀਦਵਾਰ ਇਹ ਖੁਦ ਹੜ੍ਹ ਪੀੜਤ ਨੇ, ਤਾਂ ਇਹਨਾਂ ਨੂੰ ਹੀ ਪੁੱਛ ਲਓ।
ਹਾਂਜੀ, ਹਾਂਜੀ
ਮੇਰਾ ਖਿਆਲ ਇਤਿਹਾਸ ਵਿੱਚ ਪਹਿਲੀ ਵਾਰੀ ਆ ਵੀ ਹਿੰਦੁਸਤਾਨ 'ਚ ਵੀ ਵੀਹ ਹਜ਼ਾਰ ਪਰ ਏਕੜ ਮੁਆਵਜ਼ਾ ਇੱਕ ਪੰਜਾਬ ਸਟੇਟ ਆ ਜਿਹਨੇ ਦਿੱਤਾ ਕਿਸਾਨਾਂ ਨੂੰ।
ਹਾਂਜੀ ਹਾਂਜੀ,
ਤੇ ਕਿਸਾਨ ਹਿਤੈਸ਼ੀ ਸਰਕਾਰ ਹੋਰ ਕਿਵੇਂ ਹੋ ਸਕਦੀ ਇਸ ਤੋਂ ਵੱਡੀ?
ਠੀਕ ਹੈ ਜੀ। ਹੂੰ
ਹੜ੍ਹ ਪਰ ਤੁਸੀਂ ਸਾਰੇ ਹੀ ਆਪਾਂ ਹੜ੍ਹਾਂ ਦੌਰਾਨ ਮੈਂ ਵੀ ਤੁਸੀਂ ਵੀ ਵੇਖਦੇ ਰਹੇ ਜੇ, ਕੋਈ ਉਦੋਂ ਕਿਸੇ ਨੂੰ ਖਾਣ ਪੀਣ ਦੇ ਸਮਾਨ ਦੀ ਮਤਲਬ ਕੋਈ ਮੁਸ਼ਕਲ ਨਹੀਂ ਆਈ ਕੋਈ ਵੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ। ਹੂੰ
ਮੇਰਾ ਵੀਰਾ ਸਰਪੰਚ ਸਾਡੇ ਕਰਨੈਲ ਸਿੰਘ ਜੀ ਨੇ ਸੁਲਤਾਨ ਵਾਲੇ ਤੋਂ, ਇਹਨਾਂ ਦਾ ਆਪਦਾ ਵੀ ਹੜ੍ਹ ਪ੍ਰਭਾਵਿਤ ਇਲਾਕਾ ਹੈ।
ਹਾਂਜੀ, ਠੀਕ ਹੈ।
ਤਾਂ ਠੀਕ ਆ, ਪ੍ਰਮਾਤਮਾ ਦੀ ਉਹ ਤਾਂ ਜਿਵੇਂ ਕੁਦਰਤ ਦੀ ਕਰੋਪੀ ਆਪਾਂ ਨੂੰ ਦੋ ਵਾਰਾਂ ਝੱਲਣੀ ਪਈ ਆ, ਪਹਿਲਾਂ ਤੇਈ 'ਚ ਆਇਆ, ਫਿਰ ਪੱਚੀ 'ਚ ਆਇਆ।
ਹਾਂਜੀ, ਬਿਲਕੁਲ।
ਹੈ ਤਾਂ ਬਹੁਤ ਔਖੇ ਨੇ, ਪਰ ਫਿਰ ਵੀ ਚਲੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਸਾਨਾਂ ਦੀ ਬਾਂਹ ਫੜੀ, ਹੜ੍ਹਾਂ ਦੌਰਾਨ ਵੀ ਆਉਂਦੇ ਰਹੇ ਆ ਤੇ ਮਗਰੋਂ ਵੀ ਮੁਆਵਜ਼ਾ ਮਿਲ ਗਿਆ।
ਹਾਂਜੀ,
ਲਗਭਗ ਕੋਈ ਇੱਕਾ ਦੁੱਕਾ ਰਹਿ ਗਿਆ ਹੋਊਗਾ, ਉਹ ਵੀ ਉਹਨਾਂ ਨੂੰ ਮਿਲ ਜਾਣਾ।
ਠੀਕ ਠੀਕ ਹੈ ਜੀ। ਤਾਂ ਸਰ ਚੇਅਰਮੈਨ ਸਾਹਿਬ, ਇੱਕ ਹੋਰ ਮੁਸ਼ਕਲ ਆ ਰਹੀ, ਜਿਹੜੇ ਪਿੰਡ ਨੇ ਖਾਸ ਤੌਰ ਤੇ ਜਿਹੜੇ ਕੁਝ ਪਿੰਡ ਜਿਹੜੇ ਦਰਿਆ ਦੇ ਪਾਣੀ ਦੇ ਵਿੱਚ ਜਿਹੜਾ ਉਹ ਮਤਲਬ ਜ਼ਮੀਨਾਂ ਰੁੜ ਗਈਆਂ ਨੇ, ਜਿਵੇਂ ਆਪਾਂ ਗੱਲ ਕਰ ਤੰਨਾ ਬੱਗਾ, ਬੋਤਲ ਬੱਗਾ, ਚਾਰ ਪੰਜ ਪਿੰਡ ਹੈਗੇ ਹੋਰ ਮੇਰੇ ਖਿਆਲ ਚੋਂ ਜੀਰੇ ਚ ਆਉਂਦੇ ਆ, ਤਾਂ ਪਰ ਆਪਾਂ ਜੇ ਫਿਰੋਜ਼ਪੁਰ ਦੀ ਗੱਲ ਕਰਦੇ ਤਾਂ ਉਹਨਾਂ ਨੂੰ ਜਿਹੜਾ ਕਾਫੀ ਜਿਹੜੇ ਸਾਡੇ ਕਿਸਾਨ ਭਰਾ ਮੁਆਵਜ਼ਾ ਲੈਣ 'ਚ ਮੁਸ਼ਕਲ ਆ ਰਹੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ ਵੀ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ?
ਵੇਖੋ, ਸਾਡੇ ਹਲਕੇ ਦੇ ਵਿੱਚ ਤਾਂ ਮੇਰੇ ਨੌਲੇਜ ਵਿੱਚ ਕੋਈ ਨਹੀਂ ਇਹੋ ਜਿਹਾ ਹੈਗਾ।
ਠੀਕ ਹੈ ਜੀ।
ਜੇ ਕੋਈ ਜੀਰੇ ਵਾਲਾ ਹੋਊਗਾ ਤਾਂ ਉਹ ਬਿਲਕੁਲ ਜੀ ਉਹਨਾਂ ਨੂੰ ਮੁਆਵਜ਼ਾ ਮਿਲਣਾ ਯਕੀਨੀ ਆ।
ਹਾਂਜੀ, ਮਿਲਣਾ ਚਾਹੀਦਾ, ਮਿਲਣਾ ਚਾਹੀਦਾ ਜੀ।
ਹਾਂ।
ਇਹੋ ਜਿਹਾ ਕੋਈ ਚੱਕਰ ਨਹੀਂ ਗਾ ਵੀ ਜਿਹੜੀ ਵੋਟ ਨਾ ਪਊਗੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਪਊਗੀ ਜੀ,
ਕੰਮ ਦੇ ਆਧਾਰ ਤੇ ਵੋਟ ਪਊਗੀ ਜੀ ਤੇ ਪਾਰਟੀ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ ਜੀ ਬਾਈ ਜੀ?
ਬਿਲਕੁਲ ਨਾਲ ਹੈ ਜੀ।
ਠੀਕ।
ਅਸੀਂ ਤਾਂ ਨੇ ਬਹੁਤ ਵੱਧ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਜੀ।
ਹਾਂਜੀ ਹਾਂਜੀ।
ਵੱਡੀ ਲੀਡ ਨਾਲ ਜਿਤਾ ਕੇ ਭੇਜੀਏ ਤਾਂ ਜੋ ਆਉਣ ਵਾਲੇ ਸਮੇਂ 'ਚ ਮਤਲਬ ਜਿਹੜਾ ਕੋਈ ਵਿਕਾਸ ਤੋਂ ਅਧੂਰਾ ਹੈ ਉਹ ਵਿਕਾਸ ਹੋ ਸਕੇ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਸੰਗਤ ਨੂੰ ਵੀ ਵੱਧ ਤੋਂ ਵੱਧ ਸਾਨੂੰ ਵੋਟਾਂ ਪਾਓ ਤੇ ਵੋਟਾਂ ਪਾ ਕੇ ਸਾਨੂੰ ਮਤਲਬ ਜਿਤਾ ਕੇ ਭੇਜੋ।
ਠੀਕ ਹੈ ਜੀ। ਹਾਂਜੀ।
ਅਸੀਂ ਜੋ ਵੀ ਤੁਹਾਡੇ ਕੰਮਕਾਰ ਕਰਨ ਵਾਲੇ ਆ ਉਹ ਸਾਰੇ ਕਰਾਂਗੇ, ਜੋ ਵੀ ਮਤਲਬ ਡਿਵੈਲਪਮੈਂਟ ਕਰਨ ਵਾਲੀ ਸਾਰੀ ਕਰਾਂਗੇ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸਾਨੂੰ।
ਠੀਕ ਹੈ ਜੀ।
ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਸਾਨੂੰ ਨਹੀਂ ਔਕੜ ਪੇਸ਼ ਨਹੀਂ ਆ ਰਹੀ।
ਹੂੰ ਆਮ ਆਦਮੀ ਪਾਰਟੀ ਨੇ ਜਿਹੜਾ ਪਿਛਲੇ ਕਰੀਬ ਚਾਰ ਸਾਲ ਤੋਂ ਜਿਹੜਾ ਵਿਕਾਸ ਕੀਤਾ, ਉਹ ਵਿਕਾਸ ਤੁਹਾਡੇ ਜ਼ਰੂਰ ਕੰਮ ਆਊਗਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਜ਼ਰੂਰ ਆਊਗਾ ਜੀ।
ਠੀਕ ਹੈ।
ਜਿਹੜਾ ਬਹੁਤ ਵਧੀਆ ਜਿਹੜਾ ਉਹ ਬੀਬੀਐਮਬੀ ਤੇ ਕੀਤਾ, ਜਿਹੜਾ ਹੋਰ ਵੀ ਯੂਨੀਵਰਸਿਟੀ ਤੇ ਕੀਤੇ ਨੇ, ਕਈ ਕਾਰੋਬਾਰ ਇਹੋ ਜਿਹੇ ਹੈਗੇ ਨੇ, ਸਿੱਖਿਆ ਦੇ ਆਧਾਰ ਤੇ ਕੀਤੇ ਨੇ, ਸਿਹਤ ਦੇ ਆਧਾਰ ਤੇ
ਠੀਕ ਹੈ ਬਾਈ। ਠੀਕ ਹੈ ਜੀ।
ਸਭ ਤੋਂ ਵੱਡਾ
ਕੀਤੇ ਨੇ,
ਠੀਕ ਹੈ।
ਕੰਮ ਤਾਂ ਬੱਤੀ ਦੇਣ ਦਾ।
ਸਾਰੇ ਕੰਮ ਜਿਹੜੇ ਉਹ ਬਹੁਤ ਵਧੀਆ ਕੀਤੇ ਨੇ ਜੀ।
ਠੀਕ ਹੈ ਬਾਈ।
ਹਾਂ, ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਅਧੂਰਾ ਛੱਡਿਆ ਹੋਵੇ, ਰਾਹ ਛੱਡਿਆ ਹੋਵੇ।
ਹੂੰ ਹਾਂਜੀ ਹਾਂਜੀ।
ਜੋ ਆਪਣਾ ਥਰਮ ਪਲਾਟ ਸੀ ਉਹ ਵੀ ਲਿਆ, ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਉਹ ਜਿਹੜਾ ਵੇਚਿਆ ਗਿਆ ਸੀ ਜਾਂ ਕੁਛ ਵੀ ਕੀਤਾ ਗਿਆ ਸੀ।
ਹੂੰ ਬਠਿੰਡੇ ਵਾਲਾ ਜੀ।
ਹਾਂਜੀ ਨੇ ਬਠਿੰਡੇ ਵਾਲਾ ਜਾਂ ਉਹ ਆਪਣੇ
ਠੀਕ ਹੈ।
ਗੋਇੰਦਵਾਲ ਸਾਹਿਬ।
ਗੋਇੰਦਵਾਲ ਸਾਹਿਬ ਵਾਲਾ।
ਠੀਕ ਹੈ ਜੀ ਬਾਈ। ਠੀਕ ਹੈ।
ਹਾਂਜੀ, ਉਹ ਸਾਰਾ ਬਹੁਤ ਵਧੀਆ ਕਰ ਰਹੇ ਨੇ ਸੀ ਐਮ ਸਾਹਿਬ ਸਾਡੇ।
ਠੀਕ ਹੈ ਜੀ।
ਵਧੀਆ ਕੰਮ ਕੀਤਾ, ਜਿਵੇਂ ਜ਼ਿਮੀਂਦਾਰਾਂ ਵਾਸਤੇ ਬੱਤੀ ਦਿਨ ਤੇ ਅੱਗੇ ਅੱਧੀ ਰਾਤ ਨੂੰ ਜਾ ਕੇ ਅਸੀਂ ਪਾਣੀ ਲਾਉਂਦੇ ਹਾਂ, ਉਹ ਬੱਤੀ ਦਿਨ ਤੇ ਹਸਪਤਾਲਾਂ 'ਚ ਦਵਾਈ ਮਿਲਦੀ ਆ।
ਹਾਂਜੀ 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 ਹਾਂਜੀ।
ਤੇ
ਤਾਂ ਇਹ ਸੀ ਸਾਡੇ ਨਾਲ ਅੱਜ ਜਿਹੜੇ ਇਥੋਂ ਆਮ ਆਦਮੀ ਪਾਰਟੀ ਦੇ ਜਿਹੜੇ ਅਹੁਦੇਦਾਰ ਸੀ, ਉਹਨਾਂ ਵੱਲੋਂ ਜਿਹੜਾ ਇੱਥੇ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਅੱਠ ਪਿੰਡ ਸੀ ਆਸ, ਅੱਠ ਪਿੰਡਾਂ ਦੇ ਵਿੱਚ ਕਰੀਬ ਅੱਜ ਦੂਸਰਾ ਦਿਨ ਹੈ, ਲਗਾਤਾਰ ਡੋਰ ਟੂ ਡੋਰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ। ਸੋ ਲਗਾਤਾਰ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਕਰਦੇ ਜੇ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।